7, 10, 15, 20, 25 ਕਿਲੋ ਆਪਾਂ ਉਹਨਾਂ ਦਾ ਭਾਰ ਕਿਵੇਂ ਘਟੇਗਾ? ਫਾਸਟਿੰਗ ਦੇ 4 ਵਜੇ ਉੱਠਦੇ ਹੋ, 5 ਵਜੇ ਉੱਠਦੇ ਹੋ, 6 ਵਜੇ ਉੱਠਦੇ ਹੋ, 7 ਵਜੇ ਉੱਠਦੇ ਹੋ, ਜਦੋਂ ਵੀ ਤੁਸੀਂ ਉੱਠਦੇ ਹੋ, ਤੁਸੀਂ ਆਪਣਾ 10 ਤੋਂ 12 ਕਿਲੋ ਭਾਰ ਆ ਜਿਹੜਾ ਤੁਸੀਂ ਉਹ 40 ਦਿਨ ਤੋਂ ਲੈ ਕੇ 60 ਦਿਨ ਦੇ ਵਿੱਚ ਤੁਸੀਂ ਕਿਵੇਂ ਘਟਾ ਸਕਦੇ ਹੋ। ਜਿੰਨੇ ਵੀ ਤੁਸੀਂ ਡਿਪਰੈਸ਼ਨ ਦੇ ਵਿੱਚ ਹੋ, ਉਹ ਵੀ ਖਤਮ ਹੋ ਜਾਏਗਾ। 8 ਤੋਂ 10 ਕਿਲੋ ਤੁਹਾਡਾ ਭਾਰ ਘਟਾਉਣ ਦੇ ਵਿੱਚ, ਉਹ ਵੀ 40 ਦਿਨ ਤੋਂ ਲੈ ਕੇ 60 ਦਿਨ ਦੇ ਵਿੱਚ ਵਿੱਚ ਜੀ, ਹਨਾ। 4 ਤੋਂ 5 ਲੀਟਰ ਤੁਸੀਂ ਪਾਣੀ ਪੀਣਾ ਹੀ ਪੀਣਾ, ਜੋ ਮਰਜ਼ੀ ਹੋ ਜੇ। ਜਦੋਂ ਵੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.SAROAY - FITNESS ਦੇ ਵਿੱਚ ਹੀ। ਸੋ ਦੋਸਤੋ, ਅੱਜ ਦੇ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਤੁਸੀਂ ਆਪਣਾ 10 ਤੋਂ 12 ਕਿਲੋ ਭਾਰ ਆ ਜਿਹੜਾ ਤੁਸੀਂ ਉਹ 40 ਦਿਨ ਤੋਂ ਲੈ ਕੇ 60 ਦਿਨ ਦੇ ਵਿੱਚ ਤੁਸੀਂ ਕਿਵੇਂ ਘਟਾ ਸਕਦੇ ਹੋ। ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਪਤਾ, ਮੈਂ ਨਾ 10 ਦਿਨ ਪਹਿਲਾਂ ਇੱਕ diet ਪਲਾਨ ਬਣਾਇਆ ਸੀ ਤੇ ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਸੀਗਾ ਆਪਾਂ ਜਿਹੜਾ ਤੁਹਾਡਾ 10 ਤੋਂ 12 ਕਿਲੋ ਜਾਂ 20 ਕਿਲੋ ਤੁਸੀਂ ਭਾਰ ਘਟਾਉਣਾ ਵਾ, ਉਹ ਕਿਵੇਂ ਘਟੇਗਾ, ਹਨਾ। ਉਹਦੇ ਵਿੱਚ ਮੈਂ ਤੁਹਾਨੂੰ diet ਪਲਾਨ ਵੀ ਦੱਸੀ ਸੀ ਤੇ ਵਰਕਆਊਟ ਵੀ ਦੱਸਿਆ ਸੀ। ਅਗਰ ਤੁਸੀਂ ਮੇਰੀ ਉਹ ਵੀਡੀਓ ਨਹੀਂ ਦੇਖੀ ਤਾਂ ਪਲੀਜ਼ ਮੇਰੇ ਚੈਨਲ ਤੇ ਸਭ ਤੋਂ ਪਹਿਲਾਂ ਜਾ ਕੇ ਉਹ ਵੀਡੀਓ ਦੇਖੋ, ਫਿਰ ਤੁਸੀਂ ਮੇਰੀ ਆਹ ਜਿਹੜੀ ਵੀਡੀਓ ਤੁਸੀਂ ਇਹ ਦੇਖਣੀ ਹੈ, ਫਿਰ ਤੁਹਾਨੂੰ ਪਤਾ ਲੱਗੇਗਾ, ਕਿਉਂਕਿ ਆਪਾਂ ਹੁਣ diet ਆ ਜਿਹੜੀ ਉਹ ਚੇਂਜ ਕਰਨ ਲੱਗੇ ਆ। ਸੋ ਹੁਣ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਜਿਹੜੇ ਮੇਰੇ ਭੈਣ ਭਰਾਵਾਂ ਦਾ ਭਾਰ 10 ਕਿਲੋ ਤੋਂ ਜ਼ਿਆਦਾ ਵਾ, 5 ਕਿਲੋ ਤੋਂ ਵੀ ਜ਼ਿਆਦਾ ਵਾ, ਉਹ ਵੀ ਇਹ ਯੂਜ਼ ਕਰ ਸਕਦੇ ਆ। 5, 7, 10, 15, 20, 25 ਕਿਲੋ ਆਪਾਂ ਉਹਨਾਂ ਦਾ ਭਾਰ ਕਿਵੇਂ ਘਟੇਗਾ? ਫਾਸਟਿੰਗ ਦੇ ਨਾਲ ਘਟੇਗਾ। ਫਾਸਟਿੰਗ ਕਿਵੇਂ? 16 ਘੰਟੇ ਤੇ 8 ਘੰਟੇ ਦੀ। 16 ਘੰਟੇ ਮਤਲਬ ਆਪਾਂ ਕੁਛ ਨਹੀਂ ਖਾਣਾ ਹੈਗਾ ਤੇ 18 8 ਘੰਟੇ, ਸੋਰੀ, ਆਪਾਂ 8 ਘੰਟੇ ਆਪਾਂ ਖਾਣਾ ਖਾਣਾ ਵਾ। ਉਹਦੇ ਵਿੱਚ 8 ਘੰਟੇ ਦੇ ਵਿੱਚ ਆਪਾਂ ਕੀ ਕੀ ਖਾਣਾ ਵਾ। ਇਹ diet ਆ ਜਿਹੜੀ ਬਹੁਤ ਵਧੀਆ diet ਆ। ਇਹ diet ਨੂੰ ਕੌਣ ਖਾ ਸਕਦਾ? ਇਹਨੂੰ ਮੇਲ ਵੀ ਖਾ ਸਕਦੇ ਆ, ਫੀਮੇਲ, ਮੇਲ ਤੇ ਫੀਮੇਲ ਦੋਨੋਂ ਹੀ ਯੂਜ਼ ਕਰ ਸਕਦੇ ਨੇ। ਇਹਦੇ ਵਿੱਚ ਮੈਂ ਦੱਸੂਗਾ, ਅਗਰ ਤੁਸੀਂ ਨੋਨ ਵੈਜ ਖਾ ਲੈਂਦੇ ਹੋ ਤਾਂ ਵੀ ਵਧੀਆ, ਅਗਰ ਤੁਸੀਂ ਵੈਜ ਖਾ ਲੈਂਦੇ ਹੋ ਤਾਂ ਵੀ ਵਧੀਆ। ਤੁਸੀਂ ਇਹ ਦੋਨੇ ਪਾਸੇ ਤੁਸੀਂ ਯੂਜ਼ ਕਰ ਸਕਦੇ ਹੋ। ਮੈਂ ਤੁਹਾਨੂੰ ਦੱਸਾਂਗਾ ਨੋਨ ਵੈਜ ਵਾਲੇ ਤੁਸੀਂ ਕੀ ਕੀ ਖਾਣਾ ਵਾ, ਵੈਜ ਵਾਲੇ ਤੁਸੀਂ ਕੀ ਕੀ ਖਾਣਾ ਵਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਇਹ ਜਿਹੜੀ ਵੀਡੀਓ ਤੁਹਾਡਾ ਬਹੁਤ ਹੀ ਜ਼ਿਆਦਾ ਤੁਹਾਡੀ ਮਦਦ ਕਰੇਗੀ 8 ਤੋਂ 10 ਕਿਲੋ ਤੁਹਾਡਾ ਭਾਰ ਘਟਾਉਣ ਦੇ ਵਿੱਚ, ਉਹ ਵੀ 40 ਦਿਨ ਤੋਂ ਲੈ ਕੇ 60 ਦਿਨ ਦੇ ਵਿੱਚ ਵਿੱਚ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਕਿ ਪਲੀਜ਼ ਮੈਂ ਨਾ ਨਵੰਬਰ ਮਹੀਨੇ ਦੇ ਵਿੱਚ ਵਿੱਚ ਮੈਂ ਇੱਕ ਮਤਲਬ ਵੀ ਸੋਚਿਆ ਵੀ ਯਾਰ ਮੈਂ ਨਾ 10,000 ਜਿਹੜੇ ਸਬਸਕ੍ਰਾਈਬਰ ਨੇ ਜਿਹੜੇ ਮੇਰੇ YouTube channel ਦੇ, ਮੈਂ 10,000 ਸਬਸਕ੍ਰਾਈਬਰ ਕੰਪਲੀਟ ਕਰਨਾ ਚਾਹੁੰਦਾ। ਸੋ ਪਲੀਜ਼ ਅਗਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਤਾਂ ਵੀ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਿਉਂਕਿ ਮੈਂ ਇਸੇ ਤਰ੍ਹਾਂ ਦੇ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿਣਾ ਵਾ ਵੀ ਤੁਸੀਂ ਫਿੱਟ ਕਿਵੇਂ ਰਹਿਣਾ, ਕਿਵੇਂ ਤੁਸੀਂ ਭਾਰ ਘਟਾਉਣਾ, ਕਿਵੇਂ ਤੁਸੀਂ ਬਿਮਾਰੀਆਂ ਤੋਂ ਤੁਸੀਂ ਬਚਣਾ ਵਾ ਤੇ ਕਿਹੜੀ ਚੀਜ਼ ਤੁਸੀਂ ਕਦੋਂ ਤੇ ਕਿਵੇਂ ਖਾਣੀ ਆ। ਸੋ ਆਓ ਦੋਸਤੋ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਦੇਖੋ, ਭਾਰ ਘਟਾਉਣ ਵਾਲਾ 10 ਕਿਲੋ ਦਾ weight ਆ ਜਾਂ diet ਪਲਾਨ ਆ, ਇਹ ਤੁਹਾਡੇ ਲਈ ਤੁਸੀਂ ਬਹੁਤ ਵਧੀਆ ਵਾ। ਉਹਦੇ ਲਈ ਆਪਾਂ 16-8 ਦੀ ਫਾਸਟਿੰਗ ਕਰਾਂਗੇ, ਕਿਉਂਕਿ ਜਿਹੜੀ ਆਪਾਂ ਸੀਰੀਜ਼ ਸ਼ੁਰੂ ਕੀਤੀ ਸੀ weight ਘਟਾਉਣ ਵਾਲੀ, ਉਹਦੇ ਵਿੱਚ ਮੈਂ ਦੇਖਿਆ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਨੇ ਕਮੈਂਟ ਕਹਿੰਦੇ, ਕੋਈ ਕਹਿੰਦਾ ਵੀਰ ਜੀ ਸਾਡਾ 15 ਕਿਲੋ ਜ਼ਿਆਦਾ, ਕੋਈ 20 ਕਿਲੋ ਵਾਲਾ, ਕੋਈ 30 ਕਿਲੋ ਵਾਲਾ ਵੀ ਆ। ਫਿਰ ਉਹ ਤੁਹਾਡਾ ਭਾਰ ਜਿਹੜਾ ਘਟਣਾ ਸੀ 16 ਤੋਂ 8 ਵਾਲੀ ਫਾਸਟਿੰਗ ਦੇ ਵਿੱਚ ਹੀ ਘਟਣਾ ਸੀਗਾ। ਉਹ ਕਿਵੇਂ ਫਾਸਟਿੰਗ ਕਰਨੀ ਆ, ਉਹਦੇ ਤੇ ਮੈਂ ਆਲਰੇਡੀ ਵੀਡੀਓ ਬਣਾ ਕੇ ਪਾਈ ਹੋਈ ਆ। ਹੁਣ ਆਪਾਂ ਗੱਲ ਕਰਦੇ ਹਾਂ ਸਵੇਰੇ ਉੱਠਣ ਸਾਰ ਤੁਸੀਂ ਕੀ ਕਰਨਾ ਵਾ।
ਜਦੋਂ ਵੀ ਤੁਸੀਂ ਉੱਠਦੇ ਹੋ, 4 ਵਜੇ ਉੱਠਦੇ ਹੋ, 5 ਵਜੇ ਉੱਠਦੇ ਹੋ, 6 ਵਜੇ ਉੱਠਦੇ ਹੋ, 7 ਵਜੇ ਉੱਠਦੇ ਹੋ, ਜਦੋਂ ਵੀ ਤੁਸੀਂ ਉੱਠਦੇ ਹੋ, ਸਵੇਰੇ ਉੱਠਣ ਸਾਰ ਤੁਸੀਂ ਗਰਮ ਪਾਣੀ ਪੀਣਾ ਵਾ। ਤੁਸੀਂ 2 ਤੋਂ 3 ਗਲਾਸ ਤੁਸੀਂ ਗਰਮ ਪਾਣੀ ਪੀਣਾ ਵਾ ਬਿਨਾਂ ਬੁਰਸ਼ ਕੀਤੇ। ਬਰਸ਼ ਨਹੀਂ ਕਰਨਾ ਹੈਗਾ, ਬਿਨਾਂ ਬੁਰਸ਼ ਕੀਤੇ ਹੋਏ ਤੁਸੀਂ 2 ਤੋਂ 3 ਗਲਾਸ ਤੁਸੀਂ ਗਰਮ ਪਾਣੀ ਪੀਣਾ ਵਾ। ਉਸ ਤੋਂ ਬਾਅਦ ਜੇ ਤੁਸੀਂ ਵਰਕਆਊਟ ਕਰਨ ਜਾਂਦੇ ਹੋ, ਫਿਰ ਤਾਂ ਬਹੁਤ ਹੀ ਵਧੀਆ ਵਾ। ਵੋਕ ਕਰਨ ਜਾਂਦੇ, ਜੇ ਤੁਸੀਂ ਵਰਕਆਊਟ ਨਹੀਂ ਕਰਦੇ, ਤੁਸੀਂ ਵੋਕ ਕਰਦੇ ਹੋ 2 ਕਿਲੋਮੀਟਰ, 3 ਕਿਲੋਮੀਟਰ, ਤਾਂ ਤੁਸੀਂ ਕੀ ਕਰਨਾ, ਵੋਕ ਕਰਨ ਤੋਂ ਪਹਿਲਾਂ ਤੁਸੀਂ 10 ਮਿੰਟ ਪਹਿਲਾਂ ਤੁਸੀਂ ਬਲੈਕ ਕੌਫੀ ਪੀ ਕੇ ਜਾਣੀ ਆ। ਬਲੈਕ ਕੌਫੀ ਪੀ ਲਓ ਤੁਸੀਂ, ਹੈ ਨਾ, ਗਰਮ ਪਾਣੀ ਕਰੋ ਤੇ ਉਹਦੇ ਵਿੱਚ ਬਲੈਕ ਕੌਫੀ ਦਾ ਕੋਈ ਪਾਊਚ ਜਿਹਾ ਹੁੰਦਾ 2 ਰੁਪਏ ਦਾ, ਤੁਸੀਂ ਉਹ ਪਾਓ, ਬਲੈਕ ਕੌਫੀ ਬਣਾ ਲਓ, ਗ੍ਰੀਨ ਕੌਫੀ ਬਣਾ ਲਓ ਜਾਂ ਫਿਰ ਗ੍ਰੀਨ ਟੀ ਬਣਾ ਲਓ। ਜੇ ਮੇਰੀ ਤੁਸੀਂ ਓਪੀਨੀਅਨ ਮੰਨੋਗੇ ਤਾਂ ਮੈਂ ਤੁਹਾਨੂੰ ਕਹੂੰਗਾ ਤੁਸੀਂ ਬਲੈਕ ਕੌਫੀ ਪੀਓ, ਇਹਦਾ ਬਹੁਤ ਜ਼ਿਆਦਾ ਬੈਨੀਫਿਟ ਆ ਤੁਹਾਨੂੰ। ਜੇ ਤੁਹਾਨੂੰ ਕਈਆਂ ਨੂੰ ਬਲੈਕ ਕੌਫੀ ਨਹੀਂ ਮਤਲਬ ਵੀ ਪੀ ਸਕਦੇ, ਕਹਿੰਦੇ ਸਾਨੂੰ ਸਹੀ ਨਹੀਂ ਰਹਿੰਦੀ ਹੈਗੀ, ਤਾਂ ਤੁਸੀਂ ਗ੍ਰੀਨ ਟੀ ਜਾਂ ਫਿਰ ਗ੍ਰੀਨ ਕੌਫੀ ਤੁਸੀਂ ਪੀ ਲਓ, ਠੀਕ ਹੈ ਜੀ। ਵਰਕਆਊਟ ਆ ਕੇ ਉਸ ਤੋਂ ਬਾਅਦ ਤੁਸੀਂ ਘਰ ਦੇ ਵਿੱਚ ਆ ਜਾਣਾ, ਨਹਾ ਧੋ ਕੇ ਤੁਸੀਂ ਆਪਣਾ ਜੋ ਵੀ ਤੁਸੀਂ ਆਫਿਸ ਵਗੈਰਾ ਜਾਣਾ, ਕਿਤੇ ਵੀ ਜਾਣਾ ਵਾ, ਤੁਸੀਂ ਚਲੇ ਜਾਓ। ਤੇ ਉਸ ਤੋਂ ਬਾਅਦ ਜਿਹੜੀ ਆਪਣੀ 12 ਵਜੇ ਜਿਹੜੀ ਆਪਣੀ ਫਸਟ ਮੀਲ ਆ, ਉਹ ਆਪਣੀ ਸ਼ੁਰੂ ਹੋ ਜਾਏਗੀ। ਉਹਦੇ ਵਿੱਚ ਤੁਸੀਂ ਕੀ ਖਾਣਾ ਵਾ? ਉਹਦੇ ਵਿੱਚ ਤੁਸੀਂ ਐਨੀ ਫਰੂਟ, ਕੋਈ ਵੀ ਫਰੂਟ ਜਿਹੜਾ ਵੀ ਚੱਲਦਾ ਵਾ, ਸੀਜ਼ਨ ਫਰੂਟ, ਚਾਹੇ ਤੁਸੀਂ ਬਨਾਨਾ ਯੂਜ਼ ਕਰ ਸਕਦੇ ਹੋ, ਅਮਰੂਦ ਯੂਜ਼ ਕਰ ਸਕਦੇ ਹੋ, ਐਪਲ ਯੂਜ਼ ਕਰ ਸਕਦੇ ਹੋ, ਕੋਈ ਵੀ ਲੈ ਸਕਦੇ ਹੋ। ਤੇ ਨਾਲ ਉਹਦੇ ਤੁਸੀਂ 100 ਗ੍ਰਾਮ ਤੁਸੀਂ ਮਿਕਸ ਨਟਸ ਲੈਣੇ ਆ ਜੀ। ਮਿਕਸ ਨਟਸ ਦੇ ਵਿੱਚ ਆ ਜਾਂਦੇ ਬਦਾਮ, ਕਾਜੂ, ਦਾਖਾਂ, ਹਨਾ, ਚੀਆ ਸੀਡਸ ਹੋ ਗਏ, ਦੂਜੇ ਸੀਡਸ ਹੋ ਗਏ, ਪੰਪਕਿਨ ਸੀਡਸ ਵਗੈਰਾ ਹੋ ਗਏ। 100 ਗ੍ਰਾਮ ਤੁਸੀਂ ਉਹ ਲੈਣੇ ਆ ਤੇ ਨਾਲ ਤੁਸੀਂ ਕੋਈ ਵੀ ਤੁਸੀਂ ਸੀਜ਼ਨਲ ਫਰੂਟ ਲੈ ਸਕਦੇ ਹੋ। ਦੋ ਸੇਬ ਵੀ ਖਾ ਲਓਗੇ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ। ਤੁਸੀਂ ਇਹ ਖਾਣਾ ਵਾ। ਉਸ ਤੋਂ ਬਾਅਦ ਤੁਸੀਂ 2 ਵਜੇ ਜਿਹੜਾ ਆਪਣਾ ਲੰਚ ਹੋਣਾ, 2 ਵਜੇ ਆਪਣਾ ਲੰਚ ਹੋਣਾ। ਲੰਚ ਦੇ ਵਿੱਚ ਤੁਸੀਂ ਕੀ ਲੈਣਾ ਵਾ? ਇੱਕ ਕੌਲੀ ਤੁਸੀਂ ਦਹੀਂ ਦੀ ਲੈਣੀ ਆ, ਦਹੀਂ ਦੀ ਇੱਕ ਕੌਲੀ ਲੈਣੀ ਆ, ਜਿਹਦੇ ਵਿੱਚ ਯਾਨੀ ਕਿ ਅਰਾਊਂਡ 200 ਗ੍ਰਾਮ, 200 ਗ੍ਰਾਮ ਦਹੀਂ ਹੋਏਗਾ ਬਸ। 200 ਗ੍ਰਾਮ ਤੋਂ ਜ਼ਿਆਦਾ ਤੁਸੀਂ ਦਹੀਂ ਨਹੀਂ ਲੈਣਾ ਹੈਗਾ। ਤੁਸੀਂ ਦਹੀਂ ਖਾਣਾ ਹੀ ਖਾਣਾ ਲੰਚ ਦੇ ਵਿੱਚ, ਜੋ ਮਰਜ਼ੀ ਹੋ ਜਾਏ, ਦਹੀਂ ਤੁਸੀਂ ਐਡ ਕਰਨਾ ਹੀ ਕਰਨਾ। ਇੱਕ ਪਲੇਟ ਗ੍ਰੀਨ ਸਲਾਦ ਹੋ ਗਿਆ। ਗ੍ਰੀਨ ਸਲਾਦ ਜਦੋਂ ਤੁਸੀਂ ਖਾਣਾ, ਗ੍ਰੀਨ ਸਲਾਦ ਨਾ ਇੱਕ ਮਿਕਸ ਮਤਲਬ ਵੀ ਉਹ ਹੋਣੀ ਚਾਹੀਦੀ ਆ, ਜਿਵੇਂ ਕਹਿ ਦੋ ਨਾ ਕਿ ਕਲਰ ਵੇਰੀਏਸ਼ਨ ਹੋਣਾ ਚਾਹੀਦਾ, ਗਾਜਰ, ਖੀਰਾ, ਟਮਾਟਰ, ਪਿਆਜ਼, ਚੁਕੰਦਰ, ਹਨਾ, ਮੂਲੀ, ਇਦਾਂ ਦਾ ਹੋਣਾ ਚਾਹੀਦਾ। ਚਾਰ ਪੰਜ ਚੀਜ਼ਾਂ ਚੀਰ ਕੇ ਤੁਸੀਂ ਇੱਕ ਪਲੇਟ ਤੁਸੀਂ ਉਹਦੀ ਸਲਾਦ ਹੀ ਖਾ ਸਕਦੇ ਹੋ। ਸਲਾਦ ਜਿੰਨਾ ਮਰਜ਼ੀ ਖਾ ਲਓ, ਭਾਵੇਂ ਦੋ ਪਲੇਟਾਂ ਖਾ ਲਓ, ਉਹਦਾ ਕੋਈ ਨੁਕਸਾਨ ਨਹੀਂ, ਫਾਇਦਾ ਹੀ ਆ ਉਹਦਾ, ਭਾਰ ਨਹੀਂ ਵਧੇਗਾ। ਉਸ ਤੋਂ ਬਾਅਦ ਆ ਜਾਓ, ਤੁਸੀਂ ਕੀ ਖਾਣਾ? ਤੁਸੀਂ ਰੋਟੀ ਖਾਣੀ ਆ, ਹਨਾ। ਪਹਿਲਾਂ ਜਦੋਂ ਆਪਣੀ ਪਿਛਲੀ diet ਦੇ ਵਿੱਚ ਆਪਾਂ ਦੱਸਿਆ ਸੀ, ਮੈਂ ਤੁਹਾਨੂੰ ਰਾਈਸ ਦੱਸਿਆ ਸੀ, ਆਪਾਂ ਹੁਣ ਕਰਾਂਗੇ ਤੁਸੀਂ ਰੋਟੀ ਖਾਣੀ ਆ। ਰੋਟੀ ਆਟੇ ਦੀ ਨਹੀਂ ਖਾਣੀ ਹੈਗੀ। ਇੱਕ ਨਾ ਕਿਨੂਆ ਦਾ ਆਟਾ ਹੁੰਦਾ, ਕਿਨੂਆ ਦਾ ਆਟਾ, ਹਨਾ, ਤੁਸੀਂ ਕਿਨੂਆ ਦਾ ਆਟਾ ਲਿਆ ਸਕਦੇ ਹੋ ਜਾਂ ਫਿਰ ਤੁਸੀਂ ਨਾ ਕਿਨੂਆ ਵੀ ਲਿਆ ਸਕਦੇ ਹੋ। ਕਿਨੂਆ ਹੁੰਦੇ ਨੇ, ਹਨਾ, ਬਰੀਕ ਬਰੀਕ ਜਿਹੇ ਹੁੰਦੇ ਨੇ, ਬਾਜਰੇ ਵਰਗੇ ਹੁੰਦੇ ਨੇ ਉਹ। ਉਹਦਾ ਆਟਾ ਆਲਰੇਡੀ ਮਿਲ ਜਾਂਦਾ ਬਾਜ਼ਾਰ ਦੇ ਵਿੱਚੋਂ, ਕਰਿਆਨੇ ਦੀ ਸ਼ੋਪ ਤੋਂ ਮਿਲ ਜਾਏਗਾ ਤੁਹਾਨੂੰ ਜਾਂ ਚੱਕੀ ਤੋਂ ਵੀ ਮਿਲ ਜਾਏਗਾ। ਕਿਨੂਆ ਦਾ ਆਟਾ ਲਿਆਓ ਤੁਸੀਂ, ਉਹਦੀ ਰੋਟੀ ਬਣਾਉਣੀ ਆ, ਇੱਕ ਜਾਂ ਦੋ ਰੋਟੀ ਖਾਣੀਆਂ ਨੇ। ਜੇ ਕਿਨੂਆ ਦੀ ਰੋਟੀ ਖਾ ਰਹੇ ਹੋ ਤਾਂ ਤੁਸੀਂ ਇੱਕ ਜਾਂ ਦੋ ਖਾਣੀ ਆ, ਜਾਂ ਫਿਰ ਕਿਨੂਆ ਦਾ ਨਾ ਤੁਸੀਂ ਮਿਕਸ ਵੈਜੀਟੇਬਲ ਜਿਹਾ ਬਣਦਾ ਵਾ, ਤੁਸੀਂ ਉਹ ਵੀ ਬਣਾ ਸਕਦੇ ਹੋ। ਜੇ ਤੁਸੀਂ ਕਿਨੂਆ ਦੀ ਰੋਟੀ ਨਹੀਂ ਖਾ ਸਕਦੇ, ਤੁਸੀਂ ਬਾਜਰੇ ਦੀ ਰੋਟੀ ਖਾ ਸਕਦੇ ਹੋ। ਬਾਜਰਾ, ਜਵਾਰ ਤੇ ਮੱਕੀ ਦੀ ਰੋਟੀ ਤੁਸੀਂ ਇਹ ਖਾ ਸਕਦੇ ਹੋ। ਤੇ ਨਾਲ ਜਿਹੜੇ ਨੌਨ ਵੈਜ ਖਾ ਲੈਂਦੇ ਨੇ, ਚਾਰ ਐਗ, ਚਾਰ ਉਬਲੇ ਆਂਡੇ, ਉਬਲੇ ਆਂਡੇ ਐਡ ਕਰਨੇ ਹੀ ਕਰਨੇ ਆ, ਕਿਉਂਕਿ ਸਾਨੂੰ ਪ੍ਰੋਟੀਨ ਵੀ ਚਾਹੀਦਾ ਵਾ ਨਾ। ਪ੍ਰੋਟੀਨ ਦੇ ਵਾਸਤੇ ਇਹ ਆ ਗਿਆ, ਕਾਰਬ ਦੇ ਵਾਸਤੇ ਰੋਟੀ ਆ ਗਈ ਆ, ਸਲਾਦ ਆ ਗਿਆ ਤੇ ਦਹੀਂ ਆ ਗਿਆ, ਠੀਕ ਹੈ ਜੀ। ਜੇ ਤੁਸੀਂ ਮੰਨ ਕੇ ਚੱਲੋ ਜਿਹੜੇ ਨੌਨ ਵੈਜ ਆ, ਉਹ ਤਾਂ ਚਾਰ ਆਂਡੇ ਐਡ ਕਰਨਗੇ ਹੀ ਕਰਨਗੇ, ਜਾਂ ਫਿਰ ਚਾਰ ਆਂਡੇ ਦੀ ਥਾਂ ਤੇ 100 ਗ੍ਰਾਮ, 100 ਗ੍ਰਾਮ ਚਿਕਨ ਐਡ ਕਰਨਗੇ, ਬੋਇਲ ਚਿਕਨ ਐਡ ਕਰਨਗੇ। ਚਿਕਨ ਨੂੰ ਕਿਵੇਂ ਕਰਨ ਲਿਆ? ਚਿਕਨ ਨੂੰ ਲਿਆ ਕੇ ਨਾ ਪਾਣੀ ਦੇ ਵਿੱਚ ਉਬਾਲ ਕੇ ਰੱਖ ਲੈਣਾ ਤੇ ਜਿਹੜਾ ਚਿਕਨ ਆ 100 ਗ੍ਰਾਮ ਤੋਲ ਕੇ ਖਾਣਾ, 100 ਗ੍ਰਾਮ ਕੱਢ ਲੈਣਾ ਤੁਸੀਂ, ਜਾਂ 100 ਗ੍ਰਾਮ ਚਿਕਨ ਲੈ ਲਓ, ਫਿਰ ਚਾਰ ਉਬਲੇ ਹੋਏ ਆਂਡੇ ਲੈ ਲਓ। ਜਿਹੜੇ ਨੌਨ ਵੈਜ ਨਹੀਂ ਖਾਂਦੇ ਹੈਗੇ, ਉਹ 100 ਗ੍ਰਾਮ, 100 ਗ੍ਰਾਮ ਪਨੀਰ ਲੈ ਲਓ, 100 ਗ੍ਰਾਮ ਪਨੀਰ ਐਡ ਕਰ ਲਓ, ਠੀਕ ਹੈ ਜੀ। 100 ਗ੍ਰਾਮ ਪਨੀਰ ਐਡ ਕਰ ਲਓ, ਜਾਂ ਫਿਰ ਤੁਸੀਂ ਆਪਣਾ ਮਤਲਬ ਵੀ ਆਹ ਜਿਹੜੇ ਨੌਨ ਵੈਜ ਖਾਂਦੇ ਨੇ, ਐਗ ਐਡ ਕਰਨਗੇ। ਉਸ ਤੋਂ ਬਾਅਦ ਆ ਜਾਂਦਾ 5 ਵਜੇ ਜਿਹੜੀ ਆਪਣੀ ਥਰਡ ਮੀਲ ਆ। ਪਹਿਲੀ 12 ਵਜੇ ਹੋ ਗਈ ਮੀਲ, ਦੂਜੀ ਮੀਲ ਹੋ ਗਈ ਆਪਣੀ 2 ਵਜੇ ਲੰਚ ਹੋ ਗਿਆ, ਜਿਹੜੀ ਆਪਣੀ ਤੀਜੀ ਮੀਲ ਆ 5 ਵਜੇ ਆਪਣੀ, ਇਹਦੇ ਵਿੱਚ ਤੁਸੀਂ ਕੀ ਕਰਨਾ, ਕੋਈ ਵੀ ਚਾਹ ਪੀ ਸਕਦੇ ਹੋ, ਦੁੱਧ ਵਾਲੀ ਚਾਹ ਵੀ ਪੀ ਸਕਦੇ ਹੋ, ਕੋਈ ਦਿੱਕਤ ਨਹੀਂ, ਚਾਹ ਪੀ ਸਕਦੇ ਹੋ ਦੁੱਧ ਵਾਲੀ, ਪਰ ਸ਼ਰਤ ਮੇਰੀ ਇੱਕ ਆ, ਉਹਦੇ ਵਿੱਚ ਤੁਸੀਂ ਸ਼ੂਗਰ ਨਹੀਂ ਪਾਉਣੀ ਹੈਗੀ। ਉਹਦੇ ਵਿੱਚ ਤੁਸੀਂ ਸ਼ੂਗਰ ਨਹੀਂ ਪਾਣੀ ਹੈਗੀ। ਗੁੜ ਪਾ ਲਓ, ਕੋਈ ਦਿੱਕਤ ਨਹੀਂ, ਗੁੜ ਪਾ ਲਓ ਜਾਂ ਫਿਰ ਤੁਸੀਂ ਸ਼ੱਕਰ ਪਾ ਲਓ। ਗੁੜ ਤੇ ਸ਼ੱਕਰ ਪਾ ਸਕਦੇ ਹੋ ਤੁਸੀਂ ਇੱਕ ਚਮਚ ਤੇ, ਪਰ ਚਿੱਟੀ ਚੀਨੀ ਆ ਜਿਹੜੀ, ਚੀਨੀ ਬਿਲਕੁਲ ਨਹੀਂ ਪਾਉਣੀ ਹੈਗੀ। ਤੇ ਨਾਲ ਤੁਸੀਂ ਮਿਕਸ ਸੀਡਸ ਲੈਣੇ ਨੇ, ਉਹੀ ਜਿਵੇਂ ਬਦਾਮ, ਕਾਜੂ, ਦਾਖਾਂ, ਅਖਰੋਟ, ਉਹ ਤੁਸੀਂ ਕਿੰਨੇ ਲੈਣੇ ਨੇ? ਉਹ ਵੀ ਤੁਸੀਂ 100 ਗ੍ਰਾਮ ਲੈਣੇ ਨੇ। ਜਾਂ ਫਿਰ ਭੁੱਜੇ ਹੋਏ ਛੋਲੇ ਹੁੰਦੇ ਨਾ, ਭੁੱਜੇ ਹੋਏ ਛੋਲੇ, ਜਾਂ ਭੁੱਜੇ ਹੋਏ ਛੋਲੇ ਵੀ ਤੁਸੀਂ 100 ਗ੍ਰਾਮ ਲੈ ਸਕਦੇ ਹੋ। ਤੁਸੀਂ ਭੁੱਜੇ ਹੋਏ ਛੋਲੇ ਲੈ ਸਕਦੇ ਹੋ ਜਾਂ ਮਿਕਸ ਸੀਡਸ ਲੈ ਲਓ ਤੇ ਐਨੀ ਟੀ ਜਾਂ ਗ੍ਰੀਨ ਟੀ ਲੈ ਲਓ, ਬਲੈਕ ਕੌਫੀ ਲੈ ਲਓ, ਗ੍ਰੀਨ ਕੌਫੀ ਲੈ ਲਓ, ਜਾਂ ਫਿਰ ਦੁੱਧ ਵਾਲੀ ਚਾਹ ਵੀ ਲੈ ਲਓ, ਜਾਂ ਫਿਰ ਦੂਜੀ ਕੌਫੀ ਲੈ ਲਓ ਜੋ ਦੁੱਧ ਵਾਲੀ, ਕੋਈ ਵੀ ਲੈ ਲਓ, ਪਰ ਉਹਦੇ ਵਿੱਚ ਗੁੜ ਤੇ ਸ਼ੱਕਰ ਹੀ ਪਾਉਣੀ ਆ। ਉਸ ਤੋਂ ਬਾਅਦ ਆਪਣਾ ਆ ਜਾਂਦਾ ਡਿਨਰ, ਜਿਹੜੀ ਸਭ ਤੋਂ ਮੇਨ ਚੀਜ਼ ਆ, ਛੇਵਾਂ ਡਿਨਰ ਆ ਆਪਣੀ ਲਾਸਟ, ਠੀਕ ਹੈ ਜੀ। ਤੇ ਉਹਦੇ ਵਿੱਚ ਆਪਾਂ ਕੀ ਕਰਨਾ? ਚੌਥੀ ਮੀਲ ਦੇ ਵਿੱਚ ਆਪਾਂ ਇਹਦੇ ਵਿੱਚ ਕੀ ਕਰਨਾ ਵਾ? ਵੇਸਣ ਦਾ ਚਿੱਲਾ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਕਿ ਮੈਂ ਆਪਣੀ ਬਹੁਤ ਸਾਰੀ diet ਦੇ ਵਿੱਚ ਮੈਂ ਵੇਸਣ ਦਾ ਚਿੱਲਾ ਜਿਹੜਾ ਮੈਂ ਐਡ ਕਰਦਾ, ਮੈਂ ਬ੍ਰੇਕਫਾਸਟ 'ਚ ਵੀ ਖਾਂਦਾ, ਰਾਤ ਨੂੰ ਸੌਣ ਲੱਗਾ ਵੀ ਮੈਂ ਵੇਸਣ ਦਾ ਚਿੱਲਾ ਮੈਂ ਖਾਂਦਾ ਵਾ। ਤੁਸੀਂ ਵੇਸਣ ਦਾ ਚਿੱਲਾ ਤੁਸੀਂ ਖਾ ਸਕਦੇ ਹੋ। ਅਗਰ ਤੁਹਾਨੂੰ ਵੇਸਣ ਦਾ ਚਿੱਲਾ ਬਣਾਉਣਾ ਆਉਂਦਾ ਫਿਰ ਤਾਂ ਬਹੁਤ ਵਧੀਆ, ਅਗਰ ਨਹੀਂ ਬਣਾਉਣਾ ਆਉਂਦਾ, ਮੈਂ ਉਹਦੇ ਤੇ ਆਲਰੇਡੀ ਰੈਸਪੀ ਬਣਾ ਕੇ ਪਾਈ ਹੋਈ ਆ, ਤੁਸੀਂ ਮੇਰੇ ਚੈਨਲ ਤੇ ਜਾਓ, ਤੁਹਾਨੂੰ ਪਤਾ ਲੱਗ ਜਾਏਗਾ ਵੀ ਜਿਹੜਾ ਵੇਸਣ ਦਾ ਚਿੱਲਾ ਕਿਵੇਂ ਬਣਦਾ। ਵੇਸਣ ਦਾ ਚਿੱਲਾ ਬਣਾ ਲਓ, ਓਟਸ ਦਾ ਚਿੱਲਾ ਬਣਾ ਲਓ ਤੇ ਨਾਲ ਇੱਕ ਪਲੇਟ ਤੁਸੀਂ ਸਲਾਦ ਆ ਜਿਹੜਾ ਉਹ ਐਡ ਕਰਨਾ ਹੀ ਕਰਨਾ ਜੀ, ਠੀਕ ਹੈ ਜੀ। ਵੇਸਣ ਦਾ ਚਿੱਲਾ ਤੁਸੀਂ ਇੱਕ ਜਾਂ ਦੋ ਵੇਸਣ ਦੇ ਚਿੱਲੇ ਬਣਾ ਕੇ ਖਾ ਸਕਦੇ ਹੋ, ਦੋ ਓਟਸ ਦੇ ਚਿੱਲੇ ਬਣਾ ਕੇ ਖਾ ਲਓ, ਦੋਵਾਂ 'ਚ ਕੋਈ ਇੱਕ ਖਾਣਾ, ਇਹ ਨਹੀਂ ਕਿਤੇ ਓਟਸ ਦਾ ਵੀ ਬਣਾ ਕੇ ਖਾ ਲਓ, ਵੇਸਣ ਦਾ ਵੀ, ਦੋਵਾਂ ਦੇ ਵਿੱਚੋਂ ਕੋਈ ਇੱਕ ਚੀਜ਼ ਬਣਾ ਕੇ ਖਾਣੀ ਹੈ। ਦੋ ਵੇਸਣ ਦੇ ਚਿੱਲੇ ਮੰਨ ਲੈਂਦੇ ਚਲੋ ਆਪਾਂ, ਨਾਲ ਤੁਸੀਂ ਸਲਾਦ ਦੀ ਪਲੇਟ ਭਰ ਲੈਣੀ ਹੈ ਜਿਵੇਂ ਤੁਸੀਂ ਲੰਚ ਦੇ ਵਿੱਚ ਕੀਤੀ ਸੀ, ਤੇ ਨਾਲ ਤੁਸੀਂ ਇਹਦੇ ਚਾਰ ਐਗ ਤੁਸੀਂ ਯੂਜ਼ ਕਰਨੇ ਹੀ ਕਰਨੇ ਆ, ਵਾਈਟ ਵਾਲੇ, ਵਾਈਟ ਦੇ ਵਾਲੇ ਕਰਨੇ ਆ। ਤੇ ਉਹਦੇ ਵਿੱਚੋਂ ਤੁਸੀਂ ਦੋ ਆਂਡਿਆਂ ਦੀ ਤੁਸੀਂ ਜਿਹੜਾ ਯੈਲੋ ਪਾਰਟ ਹੁੰਦਾ ਉਹ ਕੱਢ ਦੇਣਾ, ਦੋ ਜਿਹੜਾ ਪਾਰਟ ਆ ਯੈਲੋ ਦੇ, ਦੋ ਯੈਲੋ ਪਾਰਟ ਤੁਸੀਂ ਰੱਖ ਲੈਣਾ, ਦੋ ਦਾ ਤੁਸੀਂ ਕੱਢ ਦੇਣਾ। ਜਾਂ ਫਿਰ ਤੁਸੀਂ 100 ਗ੍ਰਾਮ ਤੁਸੀਂ ਬੋਇਲ ਚਿਕਨ ਖਾਣਾ ਵਾ। ਜਿਹੜੇ ਨੌਨ ਵੈਜ ਖਾ ਲੈਂਦੇ ਆ, ਉਹ ਤਾਂ ਦੇਖੋ 4 ਆਂਡੇ ਖਾਣਗੇ ਨਾਲ ਜਾਂ ਫਿਰ 100 ਗ੍ਰਾਮ ਚਿਕਨ ਖਾਣਗੇ। ਜਿਹੜੇ ਨੌਨ ਵੈਜ ਨਹੀਂ ਖਾਂਦੇ, ਉਹ 100 ਗ੍ਰਾਮ ਆਪਣਾ ਪਨੀਰ ਖਾਣਗੇ। ਜਿਵੇਂ ਲੰਚ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਨਾ, 100 ਗ੍ਰਾਮ ਪਨੀਰ ਖਾਣਗੇ ਜਾਂ ਫਿਰ ਸੋਇਆਬੀਨ ਦੀਆਂ ਬੜੀਆਂ ਹੁੰਦੀਆਂ ਨੇ, ਉਹ ਵੀ ਤੁਸੀਂ ਲੈ ਸਕਦੇ ਹੋ। ਤੇ ਜਿਹੜਾ ਪਾਣੀ ਆ, ਇੱਕ ਦਿਨ ਦੇ ਵਿੱਚ ਤੁਸੀਂ 4 ਤੋਂ ਲੈ ਕੇ 5 ਲੀਟਰ ਪਾਣੀ, ਹਨਾ, 4 ਤੋਂ 5 ਲੀਟਰ ਤੁਸੀਂ ਪਾਣੀ ਪੀਣਾ ਹੀ ਪੀਣਾ, ਜੋ ਮਰਜ਼ੀ ਹੋ ਜੇ। ਜਦੋਂ ਵੀ ਤੁਹਾਨੂੰ ਤਿਹਾ ਲੱਗਦੀ ਆ, ਜਦੋਂ ਵੀ ਤੁਹਾਨੂੰ ਤਿਹਾ ਲੱਗਦੀ, ਤੁਸੀਂ ਪਾਣੀ ਪੀਣਾ ਹੀ ਪੀਣਾ ਵਾ। ਜੇ ਮੰਨ ਕੇ ਚੱਲੋ ਤੁਹਾਡੀ 12 ਵਜੇ ਫਸਟ ਮੀਲ ਆ, ਹਨਾ, ਉਹ ਤੋਂ ਪਹਿਲਾਂ ਤੁਸੀਂ 2 ਗਲਾਸ ਪਾਣੀ ਦੇ ਪੀਓ, 2 ਗਲਾਸ ਪਾਣੀ ਪੀਣੇ ਹੀ ਪੀਣੇ ਆ। ਲੰਚ ਤੋਂ ਪਹਿਲਾਂ 2 ਗਲਾਸ ਪਾਣੀ ਪੀਓ, 5 ਵਜੇ ਤੋਂ ਜਿਹੜੀ ਮੀਲ ਆ ਉਹ ਤੋਂ 2 ਗਲਾਸ ਪਹਿਲਾਂ ਪਾਣੀ ਪੀਓ, ਡਿਨਰ ਤੋਂ 2 ਗਲਾਸ ਪਹਿਲਾਂ ਪਾਣੀ ਪੀਓ ਤੇ ਰਾਤ ਨੂੰ ਸੌਣ ਲੱਗੇ ਵੀ ਪਾਣੀ ਹੀ ਪੀਣਾ ਵਾ। ਆਪਾਂ ਪਾਣੀ ਕਿਹੜਾ ਪੀਣਾ? ਰਾਤ ਨੂੰ ਸੌਣ ਲੱਗੇ ਗਰਮ ਪਾਣੀ ਪੀਣਾ, ਕਿਉਂਕਿ ਜਦੋਂ ਆਪਾਂ ਦਿਨ ਦੀ ਸ਼ੁਰੂਆਤ ਕਰਨੀ ਆ, ਸਵੇਰੇ ਉੱਠਣ ਸਾਰ ਗਰਮ ਪਾਣੀ ਪੀ ਕੇ ਕਰਨਾ ਤੇ ਜਦੋਂ ਆਪਾਂ ਸੌਣਾ ਤਾਂ ਉਹ ਵੀ ਆਪਾਂ ਗਰਮ ਪਾਣੀ ਪੀ ਕੇ ਜਿਹੜੀ ਉਹਦੀ ਸ਼ੁਰੂ ਉਹ ਖਤਮ ਆ ਦਿਨ ਦਾ ਆਪਾਂ ਜਿਹੜਾ ਐਂਡ ਆ, ਉਹ ਗਰਮ ਪਾਣੀ ਨਾਲ ਹੀ ਕਰਨਾ ਵਾ। ਇਹਦੇ ਨਾਲ ਜਿਹੜੀ ਤੁਹਾਡੇ ਸਾਰੇ ਦਿਨ ਦੀ ਥਕਾਵਟ ਆ, ਜੋ ਵੀ ਤੁਸੀਂ ਕੰਮ ਕੀਤਾ, ਭੱਜ ਦੌੜ ਕੀਤੀ ਆ, ਗਰਮ ਪਾਣੀ ਪੀਣ ਨਾਲ ਤੁਹਾਡੀ ਥਕਾਵਟ ਉਤਰ ਜਾਣੀ ਆ। ਜਿੰਨੇ ਵੀ ਤੁਸੀਂ ਡਿਪਰੈਸ਼ਨ ਦੇ ਵਿੱਚੋਂ, ਉਹ ਵੀ ਖਤਮ ਹੋ ਜਾਏਗਾ ਤੇ ਤੁਹਾਨੂੰ ਜਿਹੜੀ ਨੀਂਦ ਆ ਬਹੁਤ ਵਧੀਆ ਆਏਗੀ, ਤੁਹਾਡਾ ਖਾਣਾ ਵੀ ਹਜਮ ਹੋ ਜਾਏਗਾ, ਤੁਹਾਡਾ ਭਾਰ ਦੇਖਿਓ ਕਿੰਨੀ ਛੇਤੀ ਘਟਣਾ ਸ਼ੁਰੂ ਹੋ ਜਾਏਗਾ ਜੀ। ਸੋ ਇਹ ਹੈਗਾ ਆਪਣਾ 10 ਤੋਂ ਲੈ ਕੇ 15 ਕਿਲੋ ਭਾਰ ਘਟਾਉਣ ਦਾ diet ਪਲਾਨ। ਇਹ ਸਿਰਫ ਆਪਣਾ 10 ਦਿਨ ਦਾ diet ਪਲਾਨ ਆ, 10 ਦਿਨ ਦਾ। 10 ਦਿਨ ਬਾਅਦ ਆਪਾਂ ਫਿਰ ਚੇਂਜ ਕਰਾਂਗੇ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਪੁੱਛ ਸਕਦੇ ਹੋ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।